ਹਾਂਜੀ ਪਿਆਰਿਓ, ਕੀ ਹਾਲ ਚਾਲ ਹੈ? ਲੱਗਦਾ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਜਿਹੜੀ ਆਪਾਂ ਗੱਲ ਕਰਦੇ ਸੀ ਨਾ, ਲਾਗੇ ਕਰਨ, ਹਾਏ ਗਰਮੀ, ਹਾਏ ਗਰਮੀ, ਹਾਏ ਪਾਰਾ ਡਿਗਰੀ 45 ਹੋ ਗਈ, 42 ਹੋ ਗਈ। ਇਹ ਤਾਂ ਭਾਈ ਜੇ ਅਸੀਂ ਨਾ ਸੰਭਲੇ ਨਾ, ਤਾਂ 50 ਕੀ 55, 60 ਇੱਥੇ ਤੱਕ ਜਾਣੀ ਹੈ। ਕਿਉਂ? ਅਸੀਂ ਦਰਖਤ ਦੇਖੋ ਕਿੰਨੇ ਲਾਈ ਜਾਂਦੇ ਹਾਂ। ਦਰਖਤ ਅਸੀਂ ਵੱਢ ਵੱਢ ਸੁੱਟ ਤੇ, ਪ੍ਰਦੂਸ਼ਣ ਅਸੀਂ ਫੈਲਾਈ ਜਾਂਦੇ ਹਾਂ। ਯਾਰ, ਕੁਦਰਤ ਨਾਲ ਜਿਹੜਾ ਖਿਲਵਾੜ ਕਰ ਰਹੇ ਹਾਂ ਅਸੀਂ, ਉਹ ਸਾਨੂੰ ਫਿਰ ਭੁਗਤਣਾ ਤਾਂ ਪੈਣਾ ਹੀ ਹੈ। ਜੇ ਮਤਲਬ ਗੌਰਮੈਂਟ ਕਹਿੰਦੀ ਹੈ ਨਾ, ਸਰਕਾਰਾਂ ਕਹਿੰਦੀਆਂ ਨੇ ਵੀ ਤੁਸੀਂ ਇਹ 'ਤੇ ਗੱਲਾਂ 'ਤੇ ਅਮਲ ਕਰੋ ਭਾਈ, ਦਰਖਤ ਨਾ ਮਚਾਓ, ਤਾਂ ਸਾਨੂੰ ਚਾਹੀਦਾ ਗਾ, ਸਾਡਾ ਫਰਜ਼ ਬਣਦਾ ਗਾ ਵੀ ਅਸੀਂ ਦਰਖਤ ਨਾ ਮਚਾਈਏ, ਅੱਗਾਂ ਨਾ ਲਾਈਏ। ਠੀਕ ਹੈ। ਬਹੁਤ ਬੜ ਦਰਖਤ ਦਾ ਅਸੀਂ ਸਾਰਿਆਂ ਘੋਨੀਆਂ ਕਰੀਆਂ ਪਈਆਂ ਨੇ ਸੜਕਾਂ। ਅੱਗੇ ਦੇਖੋ, ਵਿਹੜੇ ਦੇ ਵਿੱਚ ਨਿੰਮ ਦਾ ਦਰਖਤ ਹੁੰਦਾ ਸੀਗਾ, ਉਹਦੀ ਛਾਵੇਂ ਬੈਠੇ ਸਾਰਾ ਪਰਿਵਾਰ ਬੈਠਾ ਰਹਿੰਦਾ, ਠੰਡੀ ਹਵਾ ਆਉਂਦੀ। ਹੁਣ ਅੱਗ ਕਿਉਂ ਲੱਗੀ ਪਈ ਹੈ? ਕੁਛ ਰਹਿੰਦੇ ਖੂੰਹਦੇ ਜਿਹੜੇ ਇਹ ਸਾਡੇ ਸਾਧਨ ਨੇ, ਇਹ ਵੱਧ ਗਏ, ਇਹਦੇ ਕਰਕੇ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ। ਅਤੇ ਗੱਲ ਇਹ ਹੈ ਵੀ ਅਜੇ ਵੀ ਸੰਭਲ ਜਾਈਏ, ਜੇ ਆਉਣ ਵਾਲੇ ਅਸੀਂ ਚਾਹੁੰਦੇ ਹਾਂ ਨਾ ਵੀ ਸਾਡਾ ਮੌਸਮ ਵਧੀਆ ਰਹੇ, ਤਾਂ ਕਿਰਪਾ ਕਰਕੇ ਹੱਥ ਬੰਨ੍ਹ ਕੇ ਆਪ ਸਭ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਰੁੱਖ ਲਾਓ। ਇੱਕ ਰੁੱਖ 100 ਸੁੱਖ। ਗੱਲ ਕੁਛ ਵੀ ਨਹੀਂ, ਜੇ ਅਸੀਂ ਰੁੱਖ ਪਰ ਲਾਉਣੇ ਵੀ, ਇਕੱਲੇ ਇਹ ਵੀ ਨਹੀਂ ਹੈਗਾ ਵੀ ਆਪਾਂ ਰੁੱਖ ਲਾਉਣੇ ਹੀ ਹੈ, ਰੁੱਖ ਲਾਈਏ ਅਤੇ ਉਹਨਾਂ ਦੀ ਸੰਭਾਲ ਵੀ ਕਰੀਏ। ਯਾਰ ਗੱਲ ਕੁਛ ਵੀ ਨਹੀਂ, ਪੰਜ ਚਾਰ ਰੁੱਖ ਆਪਾਂ ਲਾਉਂਦੇ ਰਹੀਏ ਨਾ ਆਏ ਸਾਲ। ਅਤੇ ਜਿਵੇਂ ਹੁਣ ਮੰਨ ਲਓ ਜਾਂ ਨਰੇਗਾ ਵਾਲੇ ਨੇ, ਨਰੇਗਾ ਵਾਲਿਆਂ ਤੋਂ ਆਹ ਘਾਹ ਪਟਾ ਲਓ, ਫਲਾਨਾ ਕਰਾ ਲਓ, ਧਮਕਾ ਕਰਾ ਲਓ। ਯਾਰ ਇਹਨਾਂ ਤੋਂ ਜੇ ਨਰੇਗਾ ਵਾਲਿਆਂ ਤੋਂ ਆਪਾਂ ਬੂਟੇ ਲਵਾ ਲਈਏ ਅਤੇ ਉਹਨਾਂ ਦੀ ਸਾਂਭ ਸੰਭਾਲ ਲਈ ਉਹ ਕਰ ਲਈਏ, ਤਾਂ ਆਉਣ ਵਾਲਾ ਸਮਾਂ ਵਾਤਾਵਰਨ ਕਿੱਡਾ ਸੋਹਣਾ ਹੋ ਜਾਊਗਾ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ ਜੀ। ਆਪ ਸਭ ਨੂੰ ਬੇਨਤੀ ਹੈ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।